ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਜ਼ਰੂਰ ਕਰ ਦਿਆ ਕਰੋ ਜਦੋਂ ਆਪਾਂ ਵੀਡੀਓ ਨੂੰ ਦੇਖਦੇ ਹਾਂ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਆਪਣਾ ਵਾਚ ਟਾਈਮ ਘੱਟ ਆ, ਤਾਂ ਕਿ ਪੂਰਾ ਹੋ ਸਕੇ। ਇਹ ਦਿਨ ਹੈਗਾ ਹੈਗਾ ਐਤਵਾਰ ਦਾ, ਤੇ ਐਤਵਾਰ ਨੂੰ ਆਪਾਂ ਪਿਛਲੇ ਟਾਈਮ ਵੀਡੀਓ ਸ਼ੁਰੂ ਕੀਤੀ ਆ। ਇਹ ਹੈਗਾ ਸ਼ਾਮ ਦਾ ਚਾਰ ਵਜੇ ਦਾ ਟਾਈਮ। ਇਹ ਮੈਂ ਕੱਪੜੇ ਕੋਠੇ ਤੋਂ ਲਾਹ ਲਈ ਸੀਗੀ, ਬਾਰਾਂ ਕੁ ਵਜੇ ਲਾਹ ਲਈ ਸੀਗੀ ਦੁਪਹਿਰੇ, ਕਿਉਂਕਿ ਫਿਰ ਕੋਠੇ ਦੇ ਉੱਪਰ ਧੁੱਪ ਬਾਹਲੀ ਹੁੰਦੀ ਆ। ਤੇ ਇੱਕ ਆਪਣੇ ਨਾਲ ਦੇ ਬਾਗਲ 'ਚ ਤਾਏ ਕੇ ਤੂੜੀ ਪਾਉਂਦੇ ਸੀਗੇ ਅੱਜ। ਤੂੜੀ ਬਹੁਤ ਉੱਡ ਉੱਡ ਆ ਰਹੀ ਸੀਗੀ, ਬਰੀਕ ਬਰੀਕ ਰੀਣ ਜਿਹੀ ਹੁੰਦੀ ਹੈ ਜਿਹੜੀ। ਫਿਰ ਮੈਨੂੰ ਐ ਸੀ ਵੀ ਕੱਪੜਿਆਂ 'ਤੇ ਪਊਗੀ। ਕੁਛ ਆਪਣੇ ਕੱਪੜੇ ਕੋਠੇ 'ਤੇ ਸੀਗੇ, ਕੁਛ ਹੇਠਾਂ ਵਾਲੀ ਤਾਰ 'ਤੇ ਸੀਗੇ। ਤੇ ਸਾਢੇ ਕੁ ਗਿਆਰਾਂ ਵਜੇ ਸ਼ਾਇਦ ਮੈਂ ਲਾਹ ਲਈ ਸੀ ਕੱਪੜੇ ਉਹਨਾਂ ਦੇ। ਇੱਕ ਵੇਲੇ ਬਣਾਉਣ ਲੱਗੇ ਸੀ ਤੂੜੀ, ਜਦੋਂ ਉਹਨਾਂ ਦੀ ਟਰਾਲੀ ਆਈ ਨਾ, ਮੈਂ ਉਦੋਂ ਕੱਪੜੇ ਲਾਹ ਲਏ ਸੀਗੇ, ਕਿਉਂਕਿ ਮਸ਼ੀਨ 'ਚ ਸੁਕਾ ਕੇ ਪਾਏ ਹੁੰਦੇ ਨੇ। ਤੇ ਕੁਛ ਹੁਣ ਧੁੱਪ ਕਰੜੀ ਹੈ, ਬਹੁਤ ਪੈਂਦੀ ਹੈ, ਸੁੱਕ ਜਾਂਦੇ ਨੇ ਜਲਦੀ ਕੱਪੜੇ ਤਾਂ। ਤੇ ਮੈਂ ਰੱਖ ਲਏ ਸੀਗੇ ਦੁਪਹਿਰੇ ਦੁਪਹਿਰੇ, ਫਿਰ ਮੈਂ ਤੈਅ ਕਰੀ ਨਹੀਂ। ਇਹ ਹੁਣ ਮੈਂ ਇੱਥੇ ਚਾਹ ਪਾਣੀ ਪੀ ਕੇ, ਕੱਖ ਰਲਾ ਕੇ, ਪਸ਼ੂ ਬੰਨ੍ਹ ਕੇ, ਸਾਢੇ ਤਿੰਨ ਆਪਾਂ ਪਸ਼ੂ ਬੰਨ੍ਹ ਦਿੱਤੇ ਸੀਗੇ। ਚਾਰ ਵਜੇ ਲੱਗੀ ਸੀ ਕੱਪੜਿਆਂ ਦੇ ਤੈਹਾਂ ਲਾਉਣ। ਕੱਪੜੇ ਅੱਜ ਦੋ ਦਿਨਾਂ ਦੇ ਸੀਗੇ, ਇੱਕ ਦਿਨ ਵਿੱਚ ਦੀ ਮੈਂ ਧੋਤੇ ਨਹੀਂ ਹੈਗੇ। ਤੇ ਬਸ ਹੁਣ ਤਾਂ ਵੈਸੇ ਰੋਜ਼ ਹੀ ਹੁੰਦੇ ਨੇ, ਕਿਉਂਕਿ ਹੁਣ ਕੰਮ ਦੀ ਰੁੱਤ ਹੈਗੀ। ਕੁਛ ਜੋਤ ਬਾਹਲੇ ਲਾਹੁੰਦਾ ਗਾ ਕੱਪੜੇ। ਜੋਤ ਦੀਆਂ ਤਾਂ ਟੀ ਸ਼ਰਟਾਂ ਹੀ ਆ ਨਾ, ਮੈਂ ਅੱਜ ਚਾਰ ਪੰਜ ਧੋਤੀਆਂ ਨੇਗੀਆਂ। ਇਹ ਤਾਂ ਉਹਦੀ ਮੈਲੀ ਕਰ ਲਿਆਉਂਦਾ, ਉਹਦੀ ਲਾਹ ਦਿੰਦਾ। ਲੋਅਰਾਂ ਟੀ ਸ਼ਰਟਾਂ ਬਾਹਲੀਆਂ ਕਰਦਾ ਇਹ ਧੋਣ ਵਾਲੀਆਂ। ਇਹਦੇ ਚਾਰ ਲੱਗੀਆਂ ਹੋਈਆਂ ਨੇ ਘਰੇ, ਪੰਜ ਨੇ, ਚਾਰ ਨੇ, ਤੇ ਚਾਰੇ ਧੋਣ ਵਾਲੀਆਂ ਕਰ ਦਿੰਦਾ ਇਹ ਰੋਜ਼। ਇੱਕ ਅੱਧੀ ਰਹਿ ਜਾਂਦੀ ਜਦੋਂ ਨੂੰ ਕੱਪੜੇ ਧੋਂਦੀ ਹਾਂ ਮੈਂ। ਬਹੁਤ ਕੱਪੜੇ ਕਰਦਾ ਇਹ। ਕੁਛ ਖੇਤ ਬੰਨੇ ਨਾਲ ਹੀ ਫਿਰਦਾ ਰਹਿੰਦਾ, ਇਹਨੂੰ ਘਰੇ ਨਹੀਂ ਖੜਦਾ ਜਦੋਂ ਕੋਈ ਕੰਮ ਕਰਦੇ ਨੇਗੇ। ਹੁਣ ਤਾਂ ਇਹਨੂੰ ਜਮੀ ਬਸ ਬਾਹਲਾ ਹੌਸਲਾ ਰਹਿੰਦਾ ਇਹ ਜਿਹੇ ਕੰਮ ਦਾ। ਟਰੈਕਟਰ 'ਤੇ ਚੜ੍ਹ ਗਿਆ, ਖੇਤ ਵਗ ਗਿਆ। ਅੱਜ ਵੀ ਇਹ ਤਾਏ ਕੇ ਆਪਣੇ ਤੂੜੀ ਕਰਦੇ ਸੀਗੇ, ਇਹਨਾਂ ਨਾਲ ਫਿਰਦਾ ਗਾ ਆਪਣਾ ਟਰੈਕਟਰ ਨਾਲ ਗੇੜੇ ਲਾਉਂਦੇ ਨੇ ਇਹ ਤੂੜੀ ਦੇ। ਤੇ ਕਹਿੰਦਾ ਮੈਂ ਤਾਏ ਦੇ ਨਾਲ ਹੀ ਰਹੂੰਗਾ, ਉਹਨਾਂ ਦੀ ਫਿਰਦਾ ਹੈਗਾ ਅੱਜ ਟਰੈਕਟਰ 'ਤੇ ਗੇੜੇ ਲਾਉਂਦਾ ਤੂੜੀ ਦੇ। ਚਲਾਉਣ ਦਾ ਸ਼ੌਕ ਆ ਕੁਛ ਇਹਨੂੰ।
ਟਰੈਕਟਰ ਚਲਾ ਲੈਂਦਾ ਹੈਗਾ। ਅਤੇ ਇਹ ਮੈਂ ਚਾਰ ਕੁ ਵਜੇ ਲੱਗ ਗਈ ਸੀ ਕੱਪੜਿਆਂ ਤਹਾਂ ਲਾਉਣ। ਅੱਜ ਤਾਂ ਦੋ ਦੋ ਤਿੰਨ ਤਿੰਨ ਹੋ ਗਏ ਸੀ ਸਾਰਿਆਂ ਦੇ, ਹਰਮਨ ਦੇ ਡੈਡੀ ਦੇ ਵੀ ਤਿੰਨ ਸੂਟ ਹੋ ਗਏ ਸੀ। ਇੱਕ ਦਿਨ ਪਹਿਲਾਂ ਮੈਂ ਤਾਂ ਕਰਕੇ ਨਹੀਂ ਪਾਏ ਸੀ ਮਸ਼ੀਨ 'ਚ ਆਪਣੇ, ਮੈਂ ਥੋੜ੍ਹੇ ਜਿਹੇ ਉੱਠਣ ਨੂੰ ਲੇਟ ਹੋ ਗਈ ਸੀ, ਬਸ ਹੋਰ ਕੰਮ ਹੀ ਨਹੀਂ ਠੀਕ ਆਏ ਉਹਦੇ, ਮੈਥੋਂ ਕ ਪਾਏ ਨਹੀਂ ਗਏ ਮਸ਼ੀਨ 'ਚ ਕੱਪੜੇ। ਉਦੋਂ ਨੂੰ ਫਿਰ ਲਾਈਟ ਜਾਣ ਦਾ ਟਾਈਮ ਹੋ ਜਾਂਦਾ ਗਾ, ਨੌ ਸਾਢੇ ਨੌ ਲਾਈਟ ਵਗ ਜਾਂਦੀ ਆ। ਫਿਰ ਮੈਂ ਇੱਕ ਦਿਨ ਛੱਡ ਕੇ ਪਾਏ ਸੀ। ਕੁਛ ਅੱਜ ਵਿਛਾਈਆਂ ਹੋ ਗਈਆਂ ਸੀਗੀਆਂ ਦੀਵਾਨ ਬੈੱਡ ਦੀ, ਬੈੱਡ ਦੀ ਅਤੇ ਗਰਮ ਵਿਛਾਈ ਧੋਤੀ ਸੀ ਆਪਾਂ, ਬਸ ਹੁਣ ਇਹਨੂੰ ਨਹੀਂ ਵਿਛਾਉਂਦੇ ਹੈਗੇ। ਹੁਣ ਸੂਤੀ ਕੱਢ ਲਈਆਂ ਆਪਾਂ ਬੈੱਡਾਂ 'ਤੇ ਵਿਛਾਉਣ ਵਾਲੀਆਂ। ਇਹ ਗਰਮ ਸੀਗੀ, ਇਹਨੂੰ ਰੱਖ ਦਾਂਗੇ ਹੁਣ। ਕੁਛ ਅੱਜ ਪਸ਼ੂਆਂ ਦਾ ਸਾਰਾ ਕੰਮ ਮੇਰੇ 'ਤੇ ਸੀਗਾ, ਸੰਨੀ ਵੀ ਮੈਂ ਰਲਾਈ, ਹਰਮਨ ਦਾ ਡੈਡੀ ਬਸ ਹੁਣ ਮਸ਼ੀਨ 'ਤੇ ਲੱਗ ਗਿਆ ਤੂੜੀ ਵਾਲੀ 'ਤੇ, ਹੁਣ ਤੋਂ ਤਾਂ ਉੱਥੇ ਹੀ ਮਸ਼ੀਨ 'ਤੇ ਹੀ ਜਾਇਆ ਕਰੂਗਾ। ਅੱਜ ਤਾਂ ਮੈਨੂੰ ਖੜ੍ਹਨਾ ਨਹੀਂ ਮਿਲਿਆ, ਬਸ ਦੁਪਹਿਰੇ ਦੁਪਹਿਰੇ ਤਿੰਨ ਘੰਟੇ ਆਰਾਮ ਕੀਤਾ। ਚਲੋ ਦੁਪਹਿਰੇ ਆਰਾਮ ਹੋ ਜੇ ਹੈ ਨਾ, ਫਿਰ ਕੰਮ ਕਰਨੇ ਸੌਖੇ ਹੋ ਜਾਂਦੇ ਆ। ਸੰਨੀ ਵੀ ਸਾਰੀ ਪਸ਼ੂਆਂ ਨੂੰ ਮੈਂ ਹੀ ਰਲਾਉਣੀ ਸੀਗੀ ਅੱਜ। ਅਤੇ ਕੱਪੜਿਆਂ ਨੂੰ ਤਹਿ ਲਾਉਣ ਤੋਂ ਬਾਅਦ ਫੇਰ ਆ ਗਈ ਸੀਗੀ ਮੈਂ ਪਸ਼ੂਆਂ ਕੰਨੀ। ਸਾਢੇ ਤਿੰਨ ਵਜੇ ਬੰਨ੍ਹਤੇ ਸੀਗੇ ਆਪਾਂ ਮੱਝਾਂ। ਇੱਕ ਘੰਟੇ ਬਾਅਦ ਆਪਾਂ ਪਾਣੀ ਪਿਆਉਂਦੇ ਹੁੰਦੇ ਹੈਗੇ। ਫਿਰ ਨਾ ਪਾਣੀ ਪਿਆ ਕੇ ਕੱਖ ਜੇ ਖਾ ਲੈਂਦੀਆਂ ਨੇ, ਇੰਨੇ ਨਾਲ ਨਹੀਂ ਛੱਡ ਕੇ ਖੜ੍ਹੀਆਂ ਰਹਿੰਦੀਆਂ ਨੇ। ਗਰਮੀ ਆ, ਪਾਣੀ ਦੀ ਝਾਕ ਕਰਦੀਆਂ ਨੇ ਜਲਦੀ। ਇਹ ਆਪਣੀ ਮੱਝਾਂ ਜੋਤ ਨੇ ਕਟਾਈ ਕਰੀ ਸੀਗੀ ਇਹਨਾਂ ਦੀ। ਆਪਣੇ ਦੂਸਰੇ ਚਾਚੇ ਕਾ ਮੁੰਡਾ ਨਾ ਮਸ਼ੀਨ ਲਿਆਇਆ ਸੀਗਾ ਮੱਝਾਂ ਦੀ ਕਟਾਈ ਕਰਨ ਵਾਲੀ। ਕਰ ਤਾਂ ਜੋਤ ਹਰ ਸਾਲ ਹੀ ਦਿੰਦਾ, ਪਰ ਅੱਗੇ ਕੈਂਚੀ ਨਾਲ ਕਰ ਦਿੰਦਾ। ਐਤਕੀ ਇਹਨਾਂ ਨੇ ਮਸ਼ੀਨ ਨਾਲ ਕਰੀ ਹੈਗੀ ਦੋਨਾਂ ਨੇ ਰਲ ਕੇ। ਉਹ ਮੁੰਡਾ ਲਿਆਇਆ ਸੀ ਕਿਸੇ ਦੀ ਮਸ਼ੀਨ। ਇਹਦੇ ਖੇਦਰ ਜਿਹੜੀ ਫੂਰੀ ਝੋਟੀ ਖੜ੍ਹੀ ਹੈਗੀ, ਇਹਦੇ ਜ਼ਿਆਦਾ ਵਾਲ ਸੀਗੇ ਸਿਰ ਪਿੰਡੇ 'ਤੇ। ਇਹ ਨਮਾਉਣ ਦੇ ਬਿਲਕੁਲ ਨਹੀਂ ਲੋਟ ਆਉਂਦੀ ਸੀ, ਜਮੀ ਨਹੀਂ ਇਹਦੇ ਵਾਲਾਂ 'ਚ ਪਾਣੀ ਵੜਦਾ ਸੀ ਜਦੋਂ ਨਮਾਉਂਦੇ ਸੀਗੇ। ਹੁਣ ਨਮਾਉਣੀ ਬਹੁਤ ਸੌਖੀ ਹੋ ਗਈ। ਇਹਦੇ ਜ਼ਿਆਦਾ ਪਤਾ ਲੱਗਦਾ ਵੀ ਹਾਂ ਵਾਲ ਕੱਟੇ ਹੋਏ ਨੇ, ਇਹਦੇ ਜ਼ਿਆਦਾ ਵਾਲ ਸੀਗੇ। ਦੂਸਰੀਆਂ ਝੋਟੀ ਦੇ ਅਤੇ ਮੱਝ ਦੇ ਤਾਂ ਪਹਿਲਾਂ ਹੀ ਘੱਟ ਨੇਗੇ। ਅਤੇ ਇੱਥੇ ਪਿਆਉਂਦੀ ਸੀਗੀ ਹੁਣ ਮੈਂ ਮੱਝਾਂ ਨੂੰ ਪਾਣੀ, ਤਿੰਨਾਂ ਨੂੰ ਰੱਖਤਾ ਸੀ ਮੈਂ, ਫਿਰ ਖੜਦੀਆਂ ਹੀ ਨਹੀਂ ਹੈਗੀਆਂ, ਤਿੰਨਾਂ ਨੂੰ ਬਸ ਵਾਰੀ ਨਾਲ ਇੱਕ ਇੱਕ ਬਾਲਟੀ ਪਾਈ ਜਾਊਂਗੀ। ਅਤੇ ਇੱਕ ਇੱਕ ਦੂਸਰੀ ਦਾ ਜੂਠਾ ਨਹੀਂ ਪੀਂਦੀਆਂ ਹੈਗੀਆਂ। ਜਿਹੜੀ ਵਿਚਾਲੜੀ ਝੋਟੀ ਆਪਣੀ, ਇਹ ਜੂਠਾ ਪਾਣੀ ਨਹੀਂ ਪੀਂਦੀ ਹੈਗੀ। ਇਹ ਫੂਲੀ ਤਾਂ ਵਿਚਾਰੀ ਪੀ ਲੈਂਦੀ ਹੈ ਜੇ ਮੈਂ ਜੂਠਾ ਵੀ ਰੱਖ ਦਿਆਂ। ਪਾਣੀ ਆਪਾਂ ਢੋਲ 'ਚੋਂ ਪਿਆਉਂਦੇ ਹੁੰਦੇ, ਢੋਲ ਭਰਿਆ ਹੁੰਦਾ ਗਾ, ਜੇ ਠੰਡਾ ਰਹਿੰਦਾ, ਟੈਂਕੀ 'ਚ ਤਾਂ ਗਰਮ ਹੋ ਜਾਂਦਾ ਪਾਣੀ, ਕਿਉਂਕਿ ਢੋਲ ਛਾਂ 'ਚ ਹੁੰਦਾ ਗਾ। ਪਾਣੀ ਬਹੁਤ ਪੀਂਦੀਆਂ ਨੇ ਗਰਮੀ ਕਰਕੇ।
ਇਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਸਬਜ਼ੀ ਚੀਰਨ। ਸਬਜ਼ੀ ਮੈਂ ਅੰਦਰ ਬੈਠ ਕੇ ਚੀਰਦੀ ਸੀ ਸਬਜ਼ੀ ਕੱਪੜਿਆਂ 'ਤੇ। ਹਾਂ, ਅੱਜ ਮੈਂ ਬਸ ਅੰਦਰ ਹੀ ਰਹੀ ਹੈਗੀ, ਕਿਉਂਕਿ ਆਪਣੇ ਤੂੜੀ ਇੱਧਰ ਤਾਏ ਕੇ ਪਾਉਂਦੇ ਕਰਕੇ ਉੱਡ ਉੱਡ ਕੇ ਆ ਰਹੀ ਸੀ ਕੰਧ ਉੱਪਰ ਦੀ। ਅੱਜ ਤਾਂ ਅਸੀਂ ਬਾਹਰ ਬੈਠੇ ਨਹੀਂ ਹੈਗੇ। ਪਹਿਲਾਂ ਤਾਂ ਮੈਂ ਬਾਹਰ ਮੰਜਾ ਡਾਹ ਲੈਂਦੀ ਹੁੰਦੀ ਹੈਗੀ ਪੰਜ ਕੁ ਵਜੇ, ਅਤੇ ਅੱਜ ਤਾਂ ਉੱਤੇ ਪੈਂਦੀ ਸੀ ਰੀਣ ਜੀ ਤੂੜੀ ਦੀ। ਬਸ ਹੁਣ ਤਾਂ ਹੀ ਰਹੂਗਾ ਅੱਠ ਦਸ ਦਿਨ, ਤੂੜੀ ਜੀ ਉੱਡ ਉੱਡ ਕੇ ਆਈ ਜਾਇਆ ਕਰੂਗੀ। ਸਬਜ਼ੀ ਮੈਂ ਅੰਦਰ ਬੈਠ ਕੇ ਚੀਰਦੀ ਸੀਗੀ, ਇਹ ਰੂਬੀ ਆ ਗਈ ਮੇਰੇ ਕੋਲ। ਜਦੋਂ ਆਲੂ ਚੀਰਨ ਲੱਗ ਜੀ ਨਾ, ਇਹਨੂੰ ਨਾਲ ਦੀ ਨਾਲ ਪਤਾ ਲੱਗ ਜਾਂਦਾ ਗਾ। ਪਰ ਹੁਣ ਅਸੀਂ ਇਹਦੇ ਆਲੂ ਬੰਦ ਕੀਤੇ ਹੋਏ ਨੇ, ਪਾਉਂਦੇ ਨਹੀਂ ਹੈਗੇ ਇਹਨੂੰ ਆਲੂ। ਇਨਫੈਕਸ਼ਨ ਜੀ ਹੋ ਗਈ ਇਹਨੂੰ ਆਲੂ ਨਾਲ ਅਤੇ ਮਿੱਠੇ ਨਾਲ। ਇੱਕ ਮਿੱਠਾ ਕੋਈ ਵੀ ਚੀਜ਼ ਖਾਂਦੇ ਨਾ, ਨਾਲ ਪਾ ਦਿੰਦੇ ਸੀ ਅਸੀਂ। ਇਹਦੇ ਅੱਖਾਂ 'ਤੇ ਅਤੇ ਨੱਕ 'ਤੇ ਨਾ ਫਲੈਰੀ ਜੀ ਵਾਂਗੂ ਹੋ ਗਿਆ, ਜਿਵੇਂ ਫਲੈਰੀ ਹੁੰਦੀ ਹੁੰਦੀ ਹੈਗੀ। ਡਾਕਟਰ ਕਹਿੰਦਾ ਵੀ ਇਹਦੇ ਇਨਫੈਕਸ਼ਨ ਹੈਗੀ, ਵੀ ਕਿਸੇ ਚੀਜ਼ ਤੋਂ ਹੋਈ ਹੈ। ਫਿਰ ਅਸੀਂ ਇੱਕ ਆਲੂ ਪਾਉਂਦੇ ਹੁੰਦੇ ਸੀ ਇਹਨੂੰ, ਇੱਕ ਮਿੱਠਾ ਖਾ ਲੈਂਦੀ ਸੀ ਇਹ। ਕੋਈ ਵੀ ਚੀਜ਼ ਅਸੀਂ ਖਾਂਦੇ, ਮਿੱਠਾ ਮਿੱਠੀ ਪਾ ਦਿੰਦੇ ਸੀ। ਦੋਨੇ ਚੀਜ਼ਾਂ ਦੀਆਂ ਬੰਦ ਕੀਤੀਆਂ, ਉਸ ਤੋਂ ਬਾਅਦ ਫਰਕ ਲੱਗਿਆ ਸਾਨੂੰ। ਬਸ ਵੈਸੇ ਕੁਛ ਤਾਂ ਦਵਾਈ ਵੀ ਦਵਾਈ ਹੈਗੀ, ਟੀਕੇ ਲਵਾਏ ਨੇ। ਅਤੇ ਆਲੂ ਮੈਂ ਇਹਨੂੰ ਪਾਉਂਦੀ ਸੀ, ਹਾਂ ਪਾਉਂਦੀ ਨਹੀਂ ਸੀਗੀ ਇਹ, ਮਿੰਨਤਾਂ ਕਰੀ ਜਾਂਦੀ ਕੋਲੇ ਖੜ੍ਹੀ ਜੇ ਮੈਨੂੰ ਆਲੂ ਪਾਵੇ। ਅਤੇ ਸਬਜ਼ੀ ਚੀਰੀ ਸੀ ਅੱਜ ਆਪਾਂ ਸਬਜ਼ੀ ਬਣਾਈ ਇਕੱਲੇ ਆਲੂਆਂ ਦੀ। ਆਲੂ ਆਪਣੇ ਘਰ ਦੇ ਹੀ ਹੋਏ ਸੀਗੇ, ਵਧੀਆ ਬਣਦੀ ਹੈ ਸਬਜ਼ੀ ਜੇ ਵਧੀਆ ਬਣਾਈਏ। ਸੰਘਣੀ ਸੰਘਣੀ ਤਰੀ ਹੈਗੀ ਜੀ ਵਾਲੀ ਤਾਂ ਵਧੀਆ ਲੱਗਦੀ ਆ। ਅਤੇ ਪਰ ਜੋਤ ਤਾਂ ਕੱਦੂ ਹੀ ਖਾ ਕੇ ਖੁਸ਼ ਆ। ਆਪਣੇ ਸਬਜ਼ੀ ਵਾਲਾ ਨਾ ਅੱਜ ਇੱਧਰ ਆਇਆ ਨਹੀਂ ਸੀ ਆਪਣੀ ਗਲੀ 'ਚ, ਤੂੜੀ ਪਾਉਂਦੇ ਕਰਕੇ ਗਲੀ 'ਚ ਤੂੜੀ ਪਈ ਸੀਗੀ। ਬਸ ਫਿਰ ਉੱਧਰ ਸੜਕ ਕੰਨੀ ਮੈਂ ਗਈ ਨਹੀਂ ਹੈਗੀ, ਪਤਾ ਨਹੀਂ ਕਿ ਸ਼ਾਮ ਨੂੰ ਆਇਆ ਸੀ ਉੱਧਰ ਤਾਂ ਵਾਪਸੀ ਮੁੜ ਗਿਆ ਸੀਗਾ ਅੱਜ। ਫਿਰ ਮੈਂ ਕਿਹਾ ਚੱਲ ਆਪਾਂ ਅੱਜ ਆਲੂ ਹੀ ਬਣਾ ਲੈਂਦੇ ਹਾਂ। ਵੈਸੇ ਤਾਂ ਕੱਦੂ ਲੈਣਾ ਸੀਗਾ, ਜੋਤ ਕੱਦੂ ਖਾ ਕੇ ਖੁਸ਼ ਹੈਗਾ। ਸਬਜ਼ੀਆਂ ਦਾ ਵੀ ਕੀ ਕਰੀਏ ਬਸ, ਕਿਸੇ ਸਬਜ਼ੀ ਨੂੰ ਜੀਅ ਨਹੀਂ ਕਰਦਾ, ਇੱਕ ਦਿਨ ਖਾ ਕੇ ਦੂਸਰੇ ਦਿਨ ਫੇਰ ਜੀਅ ਅੱਕ ਜਾਂਦਾ ਗਾ। ਜਿਵੇਂ ਤੜਕਾ ਸਾਰਾ ਚੀਰ ਲਿਆ ਸੀਗਾ, ਗੰਢਾ ਵੀ ਚੀਰ ਲਿਆ ਸੀ ਅੰਦਰ ਹੀ ਬੈਠੀ ਨੇ। ਚਲੋ ਜੀ, ਇਸ ਤੋਂ ਬਾਅਦ ਲੱਗ ਗਈ ਮੈਂ ਪਤੀਲਾ ਮਾਂਜਣ। ਗਰਮ ਪਾਣੀ ਧਰਿਆ ਹੁੰਦਾ ਆਪਣੇ ਚੁੱਲ੍ਹੇ 'ਤੇ, ਮਾਂਜਣ ਵਾਲਾ ਹੋਇਆ ਪਿਆ ਸੀ ਪਤੀਲਾ ਥੋੜ੍ਹਾ ਜਿਹਾ। ਮੈਂ ਹੁਣ ਪਾਣੀ ਧਰਨਾ ਸੀਗਾ। ਜੋਤ ਵੀ ਕਿਉਂਕਿ ਨਾਲ ਹੀ ਫਿਰਦਾ ਸੀ ਸਵੇਰ ਦਾ ਆਪਣੇ ਟਰੈਕਟਰ ਦੇ, ਅਤੇ ਹਰਮਨ ਦਾ ਡੈਡੀ ਗਿਆ ਹੋਇਆ ਸੀ, ਮਸ਼ੀਨ ਚਲਾਉਂਦਾ ਤੂੜੀ ਵਾਲੀ, ਉਹਨਾਂ ਨੇ ਨਹਾਉਣਾ ਸੀਗਾ। ਫਿਰ ਫਿਰ ਐਂ ਵੀ ਥੱਕਿਆ ਬੰਦਾ ਤਾਂ ਗਰਮ ਪਾਣੀ ਨਹੀਂ ਨਹਾਉਂਦਾ ਹੈਗਾ। ਵੈਸੇ ਤਾਂ ਘਰੇ ਹੁੰਦੇ ਨੇ ਟੈਂਕੀ ਵਾਲੇ, ਨਹੀਂ ਨਹਾ ਲੈਂਦੇ ਨੇਗੇ। ਜੋਤ ਵੀ ਨਹਾ ਲੈਂਦਾ ਅਤੇ ਡੈਡੀ ਵੀ ਨਹਾ ਲੈਂਦਾ, ਪਰ ਜਦੋਂ ਆਥਣ ਨੂੰ ਤਾਂ ਨਾਲ ਠੰਡ ਜਿਹੀ ਹੋ ਜਾਂਦੀ ਹੈਗੀ, ਫਿਰ ਥੱਕੇ ਸਰੀਰ ਨੂੰ ਤਾਂ ਵੀ ਐਂ ਜਿਹੇ ਹੁੰਦਾ ਵੀ ਗਰਮ ਪਾਣੀ ਨਾਲ ਨਹਾਈਏ।
ਥਕੇਵਾਂ ਜਿਹਾ ਉਤਰ ਜਾਂਦਾ ਹੈਗਾ। ਇਹ ਮੈਂ ਧਰਨਾ ਸੀ ਗਰਮ ਪਾਣੀ ਇਹ 'ਚ, ਮੈਂ ਕਿਹਾ ਚੱਲ ਮਾਂਜ ਹੀ ਦੇਵਾਂ, ਥੋੜ੍ਹਾ ਜਿਹਾ ਕਾਲਾ ਹੋਇਆ ਹੋਇਆ ਸੀਗਾ। ਹੁਣ ਮੈਨੂੰ ਟਾਈਮ ਸੀਗਾ, ਸਵੇਰੇ ਬਹੁਤ ਕੰਮ ਇਕੱਠੇ ਹੋ ਜਾਂਦੇ ਨੇਗੇ, ਸਵੇਰੇ ਹੀ ਪਾਣੀ ਗਰਮ ਧਰਨਾ ਹੁੰਦਾ, ਉਦੋਂ ਮਾਂਜਣ ਦਾ ਟਾਈਮ ਨਹੀਂ ਹੁੰਦਾ। ਅਤੇ ਬਸ ਖੜਨਾ ਹੀ ਨਹੀਂ ਮਿਲਦਾ ਹੈਗਾ ਜੀ ਸਾਰਾ ਦਿਨ। ਸਵੇਰ ਦੇ ਕੰਮ ਆਪਣੇ ਸਾਢੇ ਦਸ ਗਿਆਰਾਂ ਵਜੇ ਨਿਬੜਦੇ ਨੇ, ਅਤੇ ਵੈਸੇ ਤਾਂ ਸੁਨੇਹਾ ਉੱਠ ਖੜ੍ਹੀ ਦਸ ਵਜੇ ਨੂੰ ਸਾਰੇ ਕੰਪਲੀਟ ਹੋ ਜਾਂਦੇ ਨੇ ਕੰਮ। ਅਤੇ ਮੈਂ ਸਾਢੇ ਚਾਰ ਵਜੇ ਉੱਠਦੀ ਹੁੰਦੀ ਹਾਂ ਹੁਣ, ਸਾਢੇ ਚਾਰ 'ਤੇ ਅਲਾਰਮ ਲੱਗਿਆ ਹੁੰਦਾ, ਉੱਠਦੇ ਉੱਠਦੇ ਪੰਜ ਵੱਜ ਜਾਂਦੇ ਨੇ, ਜੀ ਨਹੀਂ ਕਰਦਾ ਉੱਠਣ ਨੂੰ ਸਵੇਰੇ ਸਵੇਰੇ ਜੇ, ਸਵੇਰੇ ਸਵੇਰੇ ਨੀਂਦ ਜਿਹੀ ਆਉਣ ਲੱਗ ਜਾਂਦੀ ਆ। ਅਤੇ ਬਸ ਤਿੰਨ ਵਜੇ ਫਿਰ ਚੱਲ ਪੈਂਦੇ ਨੇ ਸ਼ਾਮ ਦੇ ਕੰਮ। ਕੁਛ ਹੁਣ ਮੈਨੂੰ ਹਰਮਨ ਦਾ ਡੈਡੀ ਦੇ ਮਸ਼ੀਨ 'ਤੇ ਲੱਗਣ ਕਰਕੇ ਜ਼ਿਆਦਾ ਕੰਮ ਨੇਗੇ, ਕਿਉਂਕਿ ਉਹ ਸੰਨੀ ਮੈਂ ਕਦੇ ਨਹੀਂ ਰਲਾਈ ਸੀ, ਕੱਖ ਕੰਡਾ ਉਹੀ ਪਾਉਂਦਾ ਸੀਗਾ ਆਪੇ। ਮੱਝਾਂ ਨੂੰ ਪਾਣੀ ਪਿਆ ਦਿੰਦਾ ਸੀ ਅਤੇ ਕੱਖ ਵੀ ਉਹ ਨਹੀਂ ਪਾਉਣੇ ਹੁੰਦੇ ਸੀ। ਚਲੋ ਜੀ, ਅੱਠ ਦਸ ਦਿਨਾਂ ਦਾ ਹੀ ਕੰਮ ਹੈਗਾ, ਹੁਣ ਤਾਂ ਕੰਮ ਇੰਨਾ ਹੈ ਹੀ ਨਹੀਂ ਗਾ, ਤਾਂ ਹਫ਼ਤੇ 'ਚ ਸਾਰਾ ਨਿਬੜ ਜਾਂਦਾ। ਅਤੇ ਚਲੋ ਆ ਮੈਂ ਹੁਣ ਮਚਾਤੀ ਸੀਗੀ ਅੱਗ, ਬਸ ਹੋ ਤਾਂ ਥੋੜ੍ਹੇ ਜਿਹਾ ਹੀ ਜਾਂਦਾ ਹੁਣ ਗਰਮੀ ਕਰਕੇ ਪਾਣੀ। ਅੱਗ ਮਚਾ ਕੇ ਧਰਤਾ ਸੀਗਾ ਮੈਂ। ਦੋ ਬਾਲਟੀਆਂ ਪਾਣੀ ਦੀਆਂ ਪੈ ਜਾਂਦੀਆਂ ਆਪਣੇ ਪਤੀਲੇ 'ਚ, ਅਤੇ ਪੂਰਾ ਗਰਮ ਕਰਤਾ ਸੀਗਾ ਸ਼ਾਮ ਤੱਕ, ਫਿਰ ਬਸ ਇੱਕ ਇੱਕ ਬਾਲਟੀ ਨਾਲ ਹੀ ਸਰ ਗਿਆ ਸੀਗਾ। ਹੁਣ ਤਾਂ ਟੈਂਕੀਆਂ ਵਾਲਾ ਪਾਣੀ ਵੀ ਗਰਮ ਹੋ ਜਾਂਦਾ ਨਾ ਜ਼ਿਆਦਾ। ਅਤੇ ਵਿੱਚ ਦੀ ਮੈਂ ਮੱਝਾਂ ਨੂੰ ਪਾਣੀ ਪਿਆਉਣ ਤੋਂ ਬਾਅਦ ਸਬਜ਼ੀ ਰੱਖਤੀ ਸੀਗੀ, ਅਤੇ ਬਸ ਮੇਰੇ ਹੋਰ ਕੰਮ ਕਰਦੇ ਕਰਦੇ ਸਬਜ਼ੀ ਵੀ ਬਣ ਗਈ। ਹੁਣ ਗੁੰਨਦੀ ਸੀਗੀ ਮੈਂ ਆਟਾ। ਇੱਥੇ ਨਾ ਸਵਾ ਕੁ ਪੰਜ ਦਾ ਟਾਈਮ ਹੋਇਆ ਸੀ ਬਸ ਜਦੋਂ ਮੈਂ ਆਟਾ ਗੁੰਨਦੀ ਸੀਗੀ। ਫਿਰ ਮੈਨੂੰ ਐ ਹੁੰਦਾ ਵੀ ਆਥਣੇ ਵੀ ਕਈ ਵਾਰ ਪਸ਼ੂਆਂ ਨੂੰ ਹੈ ਨਾ ਸੰਨੀ ਸੁੰਨੀ ਹੋਰ ਰਲਾਉਣੀ ਪੈ ਜਾਂਦੀ ਹੈਗੀ, ਅਤੇ ਵੀ ਮੈਂ ਸੁਨੇਹਾ ਹੀ ਕੰਮ ਕਰ ਲੈਂਦੀ ਹਾਂ ਫਿਰ ਆਪਦਾ। ਇੱਥੇ ਨਾ ਮੇਰੇ ਫੋਨ ਦੀ ਫਲੈਸ਼ ਨਹੀਂ ਲੱਗੀ ਸੀਗੀ, ਮੈਂ ਐਂ ਵੀਡੀਓ ਬਣਾਉਣ ਲੱਗ ਗਈ, ਫਲੈਸ਼ ਚਲਾਈ ਸੀ ਮੈਂ ਵਿੱਚ ਦੀ, ਤਾਂ ਕਰਕੇ ਫਿਰ ਮੈਨੂੰ ਐ ਸੀਗਾ ਵੀ ਮੈਂ ਸੁਨੇਹਾ ਰੋਟੀ ਦਾ ਬਣਾ ਨਿਮੇੜਦਾ ਇੱਧਰ ਰਸੋਈ ਵਾਲਾ, ਅਤੇ ਕਿਉਂਕਿ ਹੁਣ ਰੋਟੀ ਕਿਹੜਾ ਠੰਡੀ ਹੁੰਦੀ ਹੈ, ਗਰਮ ਹੀ ਰਹਿੰਦੀ ਹੈਗੀ, ਅਤੇ ਖਾਧੀ ਤਾਂ ਬਾਅਦ 'ਚ ਜਾਂਦੀ ਹੈਗੀ, ਆਪਾਂ ਕਿਹੜਾ ਬਣਾਉਣ ਦਾ ਕੰਮ ਨਿਬੜ ਜਾਂਦਾ ਗਾ।
ਅਤੇ ਬਸ ਆਟਾ ਗੁੰਨ ਕੇ ਇੱਥੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ, ਮੈਂ ਸਵਾ ਕੁ ਛੇ ਵਜੇ ਰੋਟੀ ਲੱਗ ਗਈ ਸੀ। ਸੱਤ ਵਜੇ ਨੂੰ ਆਪਾਂ ਸਾਰਾ ਰਸੋਈ ਵਾਲਾ ਕੰਮ ਨਿਬੇੜਤਾ ਸੀ, ਕਿਉਂਕਿ ਪਸ਼ੂਆਂ ਵੱਲ ਫੇਰ ਜਾਣਾ ਸੀਗਾ ਮੈਂ, ਉਹੀ ਗੱਲ ਫੇਰ ਇਕੱਲੀ ਕਰਕੇ ਅੱਜ ਸਾਰਾ ਕੰਮ ਮੇਰੇ 'ਤੇ ਸੀਗਾ। ਅਤੇ ਬਸ ਫਿਰ ਜਦੋਂ ਇਕੱਲੇ ਨੇ ਕਰਨਾ ਹੁੰਦਾ ਹੁੰਦਾ ਵੀ ਆਪਦਾ ਟਾਈਮ ਨਾਲ ਨਿਬੇੜ ਲਈਏ, ਨਾਲੇ ਫਿਰ ਰਸੋਈ 'ਚ ਗਰਮੀ ਹੋ ਜਾਂਦੀ ਹੈਗੀ। ਅਤੇ ਅੱਜ ਲਾਈਟ ਵੀ ਆਪਣੇ ਨਾ ਬਸ ਆ ਗਈ ਸੀਗੀ, ਜਦੋਂ ਮੈਂ ਆਟਾ ਗੁੰਨਦੀ ਸੀ ਉਦੋਂ ਆਪਣੇ ਲਾਈਟ ਆ ਰਹੀ ਸੀ, ਇੱਧਰ ਬੱਤੀ ਚੱਲੀ ਜਾਂਦੀ ਹੈ ਫਰਿੱਜ ਵਾਲੀ। ਅੱਜ ਤਾਂ ਜਲਦੀ ਛੱਡਤੀ ਸੀਗੀ ਲਾਈਟ ਵੀ। ਬਸ ਹੁਣ ਤਾਂ ਦਿਨੋਂ ਦਿਨ ਕੱਟ ਲੱਗਣ ਲੱਗ ਜੂਗਾ, ਕੱਟ ਛੱਡ ਦਿਆ ਕਰਨਗੇ ਹੁਣ ਤਾਂ। ਬਹੁਤ ਕਣਕਾਂ ਦਾ ਕੰਮ ਨਿਬੜ ਗਿਆ, ਅੱਧੋ ਵੱਧ ਨਿਬੜ ਗਿਆ ਹੁਣ ਤਾਂ। ਬਸ ਇਸ ਤੋਂ ਬਾਅਦ ਮੈਂ ਬਣਾ ਲੂੰਗੀ ਰੋਟੀ ਜੀ। ਅਤੇ ਸਾਰਾ ਦਿਨ ਹੀ ਕੰਮ ਚੱਲੀ ਜਾਂਦੇ ਕੰਮ, ਸਵੇਰ ਸ਼ਾਮ ਹੀ ਕੰਮ ਦੀ ਦੱਬ ਹੁੰਦੀ ਹੈ ਇੱਕ ਵਾਰੀ, ਜ਼ਿਆਦਾ ਹੁੰਦੇ ਨੇਗੇ। ਚਲੋ ਜੀ, ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਮਾੜੀ ਜੀ ਵੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼। ਜਿਹੜੇ ਆਪਣੇ ਚੈਨਲ 'ਤੇ ਨਵੇਂ ਆਉਣੇ ਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਨਾਲੇ ਆਪਣੇ ਸਬਸਕ੍ਰਾਈਬਰ ਵੱਧ ਜਾਣਗੇ ਅਤੇ ਨਾਲੇ ਆਪਣਾ ਵਾਚ ਟਾਈਮ ਪੂਰਾ ਹੋ ਜਾਊਗਾ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਚੈਨਲ ਨੂੰ, ਅੱਗੇ ਵੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਧੰਨਵਾਦ ਜੀ।